ਸੁਜਾਨਪੁਰ ਦੇ ਠੰਡੀ ਖੂਹੀ ਕਲੋਨੀ ਨੰਬਰ ਦੋ ਵਿੱਚ ਪੈਂਦੀ ਡੇਰੀਆਂ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਜਾਪਤ ਮਨਸੋਤਰਾ ਬਿਰਾਦਰੀ ਦੀ ਸਾਲਾਨਾ ਮੇਲ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪ੍ਰਜਾਪਤ ਮਨਸੋਤਰਾ ਬਰਾਦਰੀ ਦੇ ਵੱਖ-ਵੱਖ ਰਾਜਿਆਂ ਤੋਂ ਸਾਰੇ ਮੈਂਬਰ ਪਹੁੰਚੇ। ਇਸ ਮੌਕੇ ਪ੍ਰਜਾਪਤ ਮਨਸੋਤਰਾ ਬਰਾਦਰੀ ਵੱਲੋਂ ਬੜੀ ਧੂਮਧਾਮ ਨਾਲ ਮੇਲ ਦਾ ਆਯੋਜਨ ਸਮੂਹ ਸੰਗਤ ਦੇ ਸਾਹਮਣੇ ਕੀਤਾ ਗਿਆ, ਜਿਸ ਵਿੱਚ ਹਵਨ ਯੱਗ ਕਰਨ ਤੋਂ ਬਾਅਦ ਸਮੂਹ ਸੰਗਤ ਲਈ ਭੰਡਾਰੇ ਦਾ ਵੀ ਆਯੋਜਨ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਪ੍ਰਜਾਪਤ ਮਨਸੋਤਰਾ ਬਰਾਦਰੀ ਦੇ ਆਗੂਆਂ ਵੱਲੋਂ ਦੱਸਿਆ ਗਿਆ ਕਿ ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਦਿਨ ਉਹਨਾਂ ਦੀ ਮੇਲ ਲੱਗਦੀ ਹੈ, ਜਿਸ ਵਿੱਚ ਸਮੂਹ ਭਾਰਤ ਵਿੱਚੋਂ ਸ਼ਰਧਾਲੂ ਪਹੁੰਚਦੇ ਹਨ ਅਤੇ ਦੇਵਤਿਆਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ।
ਦੱਸੋ।
ਅੱਜ ਦੀ ਕੀ ਮੇਲ ਕਰਵਾਈ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਿਹੜੀ ਮੇਲ ਹੈ ਜਿਹੜੀ, ਇਹ ਸਾਡਾ ਪੰਸੋਤਰਾ ਬਰਾਦਰੀ ਦੀ ਮੇਲ ਲੱਗਦੀ ਹੈ, ਜਿਹੜੀ ਕਿ ਪੁੰਨਿਆਂ ਨੂੰ ਲੱਗਦੀ ਹੈ, ਝਿੜੀ ਦੀ ਪੁੰਨਿਆਂ ਨੂੰ, ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੱਗੀ ਹੈ। ਤੇ ਬਹੁਤ ਹੀ ਦੂਰੋਂ ਦੂਰੋਂ ਲੋਕੀ ਜਿਹੜੇ ਆ ਸਾਡੀ ਬਰਾਦਰੀ ਦੇ, ਪੰਸੋਤਰਾ ਬਰਾਦਰੀ ਦੇ ਲੋਕੀ ਆ, ਉਹ ਆਉਂਦੇ ਆ ਹਿਮਾਚਲ ਚੋਂ, ਜੇ ਐਂਡ ਕੇ ਚੋਂ, ਪੰਜਾਬ ਚੋਂ, ਤੇ ਬੜੇ ਧੂਮਧਾਮ ਨਾਲ ਇੱਥੇ ਆ ਕੇ ਕੰਮ ਵੀ ਕਰਾਉਂਦੇ ਆ ਔਰ ਦਾਨ ਫੰਡ ਵੀ ਦਿੰਦੇ ਆ। ਉਹਨਾਂ ਦੇ ਸਹਿਯੋਗ ਨਾਲ ਹੀ ਸਭ ਕੁਝ ਇਹ ਜਿਹੜਾ ਅੱਜ ਡਿਵੈਲਪਮੈਂਟ ਹੋ ਰਹੀ ਹੈ ਜਾਂ ਜਿਹੜਾ ਲੰਗਰ ਚੱਲਦਾ ਹੈ, ਇਹ ਸਾਰਾ ਉਹਨਾਂ ਲੋਕਾਂ ਦੀ ਹੀ ਦੇਣ ਹੈ ਜਿਹੜੇ ਆਉਂਦੇ ਆ।
ਜਿਹੜੀ ਮੇਲ ਕਰਵਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਸਾਡੀ ਪ੍ਰਜਾਪਤ ਪੰਸੋਤਰਾ ਬਰਾਦਰੀ ਦੀ ਮੇਲ ਹੈ, ਹਰ ਸਾਲ ਗੁਰਪੁਰਬ ਵਾਲੇ ਦਿਨ ਮਨਾਈ ਜਾਂਦੀ ਹੈ। ਦੂਰ ਦੂਰ ਤੋਂ, ਜੇ ਐਂਡ ਕੇ ਤੋਂ, ਹਿਮਾਚਲ ਤੋਂ, ਪੂਰੇ ਪੰਜਾਬ ਤੋਂ ਜਿਹੜੇ ਆਪਣੇ ਸਾਡੀ ਬਰਾਦਰੀ ਦੇ ਸ਼ਰਧਾਲੂ ਨੇ, ਉਹ ਧੂਮ-ਧਾਮ ਨਾਲ ਆਉਂਦੇ ਆ ਔਰ ਮੱਥਾ ਟੇਕਦੇ ਆ। ਇਹ ਬਾਬਾ ਸ਼ਹੀਦ ਜੀ, ਬੂਆ ਦਾਤੀ ਜਿਹੜੀ ਹੈ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ ਤੇ ਹਰ ਸਾਲ ਹਜ਼ਾਰਾਂ ਦੇ ਤਾਦਾਦ ਵਿੱਚ ਜਿਹੜੀ ਹੈ ਉਹ ਪਬਲਿਕ ਆਉਂਦੀ ਹੈ ਔਰ ਦਸ ਵਜੇ ਅਸੀਂ ਜਿਹੜਾ ਹੈ ਲੰਗਰ ਸ਼ੁਰੂ ਕਰਦੇ ਹਾਂ, ਸ਼ਾਮ ਤੱਕ ਜਿਹੜਾ ਇਹ ਲੰਗਰ ਜਿਹੜਾ ਹੈ ਉਹ ਜਾਰੀ ਰਹਿੰਦਾ ਹੈ। ਅਣਗਿਣਤ ਹਿਸਾਬ ਨਾਲ ਜਿਹੜਾ ਇਹ ਰਾਸ਼ਨ ਇੱਥੇ ਲੱਗਦਾ ਹੈ ਤੇ ਜਨਤਾ ਦਾ ਵੀ ਕੋਈ ਐਸਟੀਮੇਟ ਨਹੀਂ ਵੀ ਕਿੰਨੀ ਕੁ ਜਨਤਾ ਸਾਡੇ ਆਉਂਦੀ ਹੈ। ਪੰਜ, ਛੇ, ਸੱਤ ਵਜੇ ਤੱਕ ਜਿਹੜੀ ਜਨਤਾ ਹੈ ਉਹ ਚਲੀ ਰਹਿੰਦੀ ਹੈ ਔਰ ਇਹ ਜਿੰਨਾ ਵੀ ਇੱਥੋਂ ਦੀ ਡਿਵੈਲਪਮੈਂਟ ਆ, ਇਹ ਵੀ ਸਾਰੇ ਆਪਣੀ ਜਿਹੜੀ ਬਰਾਦਰੀ ਦੀ ਜਨਤਾ ਹੈ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਡਿਵੈਲਪਮੈਂਟ ਜਿਹੜੀ ਹੋ ਰਹੀ ਹੈ। ਤੇ ਮੈਂ ਇਹੀ ਬਾਬਾ ਜੀ ਅੱਗੇ ਫਰਿਆਦ ਕਰਦਾ ਕਿ ਆਪਣੇ ਜਿੰਨੇ ਵੀ ਸ਼ਰਧਾਲੂ ਨੇ, ਸਾਡੀ ਬਰਾਦਰੀ ਦੀ ਜਨਤਾ ਆ, ਇਹਨਾਂ ਨੂੰ ਆਸ਼ੀਰਵਾਦ ਦੇਣਾ, ਇਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਨੇ ਉਹ ਪੂਰੀਆਂ ਕਰਨੀਆਂ। ਜੈ ਬਾਬਾ ਜੀ।